Two one. Two one.
ਬਣਾਈ ਚਾਹ?
ਹਾਂਜੀ ਬਣ ਲੈ ਲਓ।
ਲੈ ਮੈਨੂੰ ਤਾਂ ਦੇ ਇੱਕ ਕੱਪ ਪਹਿਲਾਂ। ਮੰਮੀ ਨੇ ਕਿੱਥੇ ਆ?
ਮੰਮੀ ਵੀ ਅੰਦਰ ਹੀ ਬੈਠੇ ਆ। ਆਪਣੀਆਂ ਸਲਾਹਾਂ ਨਾ ਕੀਤਾ, ਮੈਂ ਕਰਨਾ ਹੀ ਕਰਨਾ, ਤੇ ਹੁਣ ਤੁਸੀਂ ਜਾਂਦੇ ਹੋ ਤਾਂ ਵੀ ਨਹੀਂ ਪੁੱਛ ਕੇ ਜਾਂਦੇ, ਸਾਡੀ ਕਿਹੜੀ ਜ਼ਿੰਮੇਵਾਰੀ ਇਹ 'ਚ ਕੋਈ?
ਕੱਟ ਲਈ।
Two one.
Sorry.
Two one.
Mummy ਦੇ ਮੰਮੀ ਡੇ
ਚੱਲ ਚਾਹ।
Two one.
Mummy ਵੀ ਡੇ ਹੀ ਕਹਿਣ ਰੁਪਿ- ਇਹ ਕੀ ਹੁੰਦਾ?
ਹੱਦ ਹੋ ਗਈ ਯਾਰ, ਮੈਂ ਚੁੱਪ ਕਰਕੇ ਖਲੋਤਾ ਵਾਂ।
ਸਿੱਧਾ ਅਗਲੇ ਤੇ ਅਗਲਾ ਤੇ ਕਰਦੇ।
ਲੈ ਬੰਦਾ ਨਾ ਇਦਾਂ ਵੇਖਿਓ ਨਾ। ਅੱਛਾ ਅੱਛਾ, ਮੰਮੀ ਦੇ ਕਹਿਣਾ ਅੱਛਾ।
ਤੇ ਆਉਂ ਕੀ ਹੁੰਦਾ?
ਹੱਦ ਹੋ ਗਈ।
ਐਵੇਂ ਕੀ?
ਮੈਂ ਉੱਲੂ।
ਹੁਣ ਨਾ ਕਰਿਓ ਪਲੀਜ਼ ਭਾਜੀ, ਹੁਣ ਬਸ ਲਾਸਟ।
ਲਾਸਟ ਤੇ ਜਦੋਂ ਭਾਜੀ ਕੋਈ ਗਲਤੀ ਹੋਈ ਤੇ ਉਦੋਂ ਤੇ ਵਾਲ ਪੱਟਣ ਪੈਂਦੇ ਸੀ ਸਭ ਜਣੇ।
ਤੁਸੀਂ ਹੱਸੀ ਜਾਂਦੇ ਜੇ ਨਾ ਤੁਸੀਂ, ਪਰ ਹੁਣ ਚੁੱਪ ਨਹੀਂ ਕਰਦੇ।
ਨਹੀਂ, ਪਰ ਮੈਂ ਆਪਣੇ ਸੀਨ 'ਚ ਨਹੀਂ ਹੱਸਦਾ, ਆਪਣੇ ਸੀਨ 'ਚ ਨਹੀਂ ਮੈਂ ਹੱਸਦਾ।
ਹੂੰ ਹਸਾਉਂਦੇ ਜੇ ਨਾ।
ਹੁਣ ਕਿਹੜਾ ਸੀਨ ਵਾ?
ਮੇਰੇ ਬਲੂਪਰ ਸਭ ਤੋਂ ਘੱਟ ਹੁੰਦੇ, ਵੇਖ ਲੈ ਭਾਵੇਂ।
ਕੋਈ ਗੱਲ ਨਹੀਂ, ਬਲੂਪਰਾਂ ਦੇ ਨਾਲ ਹੀ ਦੁਨੀਆ ਚੱਲਦੀ ਹੈ।
Two one.
Mummy ਵੀ ਤੇ ਇਹੀ ਕਹਿਣ ਰੁਪਿੰਦਰ ਵੱਲੋਂ ਹੀ ਵੀ ਰੁਪਿੰਦਰ ਦੀਦੀ ਨਿਕਲ ਚੱਲਿਆ ਤੇ ਮੈਂ ਵੱਲ ਲਿਆ ਗੱਲ।
ਡੇਢ ਸੌ ਅੱਗੇ, ਡੇਢ ਸੌ ਅੱਗੇ, ਡੇਢ ਸੌ।
ਚਲੋ ਚਲੋ।
ਚੱਲ ਯਾਰ ਕਰਾ ਸੀ।
Two one.
Mummy ਵੀ ਆਏ ਸੀ ਤੇ ਕਹਿੰਦੇ ਸੀ ਵੀ ਰੁਪਿੰਦਰ ਆਉਂਦਿਆਂ ਹੀ ਲੰਮੇ ਪੈ ਗਈ ਆ, ਤੇ ਠਾਲਣ ਵੀ ਗਏ ਪਰ ਉਹਨੇ ਨਾ ਕਰਤੀ ਅੱਗੋਂ, ਤੇ ਕਹਿੰਦੀ ਸੀ ਵੀ ਮੈਂ ਨਹੀਂ ਕਰਨਾ, ਜੋਤ ਨੂੰ ਕਹਿ ਦੋ ਆਪੇ ਕਰ ਲਊਗੀ ਕੰਮ।
ਤੇ ਮੰਮੀ ਤੇ ਕਿਉਂ ਨਹੀਂ ਆਈ? ਵੇਖ ਲੈ, ਮੰਮੀ ਦੀ ਗੱਲ ਕੋਈ ਟਾਲਦਾ ਨਹੀਂ ਹੁੰਦਾ ਅੱਗੇ, ਤੇ ਹੁਣ ਵੇਖ ਲੈ ਆਪਣੀਆਂ ਮਰਜ਼ੀਆਂ ਕਰਨ ਡਿਆ ਵੇ ਸਰ ਜਣੇ। ਪਹਿਲਾਂ ਵਾਲੀ ਗੱਲ ਥੋੜੀ ਰਹਿੰਦੀ ਹੈ।
ਹੂੰ।
ਮੇਰੀ ਗੱਲ ਸੁਣੋ, ਧਾਰਾਂ ਕੱਢਣੀਆਂ ਵਾ ਤੇ ਜਾ ਕੇ ਜਾ ਫੀਡ ਲੈ ਦੇ ਦੋ ਬੋਰੀਆਂ।
ਉਹ ਲੈ ਆਵਾਂਗੇ ਬਾਅਦ ਚ ਯਾਰ, ਠੰਡ ਬੜੀ ਆ ਜੀ।
ਕੱਢ ਲਈ ਯਾਰ। ਮੇਰੀ ਗੱਲ ਸੁਣ, ਰਾਤੀ ਤੇ ਤੂੰ ਕਹਿਣ ਡਿਆ ਵੀ ਮੇਰੇ ਨਾਲ ਸਾਰੇ ਗੁੱਸੇ ਰਹਿੰਦੇ ਆ, ਤੇ ਜਦੋਂ ਕੰਮ ਕਹੀਦਾ ਉਦੋਂ ਨਾ ਕਰ ਦਿੰਦੇ ਆ।
ਤੂੰ ਇਹ ਨਹਾਉਣਾ ਧੋਣਾ ਵਾ, ਜਾ ਲੈ ਆਵਾਂ ਤੂੰ ਜਾ ਕੇ।
ਆਹ ਨਹਾਉਣਾ ਧੋਣਾ ਵਾ, ਮੈਂ ਤੇ ਲਿਆਉਣੀ ਆ ਫਿਰ ਫਸੇ ਨੇ।
ਆ ਤੇ ਲੈ ਆਵਾ ਫਿਰ, ਰੌਲਾ ਕਾਹਦਾ ਵਾ? ਤੇ ਲੈ ਆਵਾ ਫਿਰ, ਰੌਲਾ ਕਾਹਲੀ ਪਾਇਆ ਵਾ?
ਤੇ ਹੱਸਣ ਕਿਉਂ ਡਿਆ ਵਾ? ਆ ਘਰ ਦੇ ਰੌਲੀ ਪਾਈ ਹੁੰਦੀ।
ਲੈ ਆਓ ਫਿਰ, ਰੌਲਾ ਕਾਹਦਾ ਵਾ? ਐਵੇਂ ਉਹ ਗੱਲ।
ਅੱਗੇ ਦੂਜੀ ਗੱਲ ਕਿਹਨੇ ਕਹਿਣੀ ਵੀ?
ਫਿਰ ਲੈ ਆਵਾ ਆਪੇ, ਰੌਲਾ ਕਾਹਦਾ ਵਾ?
ਚਲੋ।
ਲੈ ਤੇ ਜਾ ਯਾਰ, ਆਪੇ ਫਿਰ ਜਾ ਕੇ ਲਿਆਵਾ, ਮੈਨੂੰ ਕਾਹਲੀ ਕਹਿੰਦਾ ਹੁੰਨਾ? ਤੇ ਰੌਲਾ ਤੁਸੀਂ ਕਾਹਲੀ ਪਾਉਂਦੇ ਹੁੰਦੇ ਜੇ ਫਿਰ? ਐਵੇਂ ਉਹ ਗੱਲ।
ਨਹੀਂ, ਮੇਰੀ ਗੱਲ ਸੁਣ, ਰਾਤੀ ਤੇਰੀਆਂ ਗੱਲਾਂ ਹੋਰ ਹੀ, ਦਿਨੇ ਤੇਰੀਆਂ ਗੱਲਾਂ ਹੋਰ ਵਾ। ਤੇਰੀ ਆਪਣੀ ਜ਼ਬਾਨ ਹੈਗੀ ਕੋਈ ਕਿ ਨਹੀਂ ਹੈਗੀ?
ਉਹ ਜ਼ਬਾਨ ਮੇਰੀ ਆਪਣੀ ਆ, ਤੁਹਾਨੂੰ ਕੂਨ ਦਾ ਨੀ ਗਾ ਪਤਾ ਲੱਗਦਾ ਜੋਬਨ ਸਿਆ।
ਦੁਬਾਰਾ ਕਰਾ
ਤੇ ਫਿਰ ਰੌਲਾ ਕਾਹਲੀ ਪਾਇਆ? ਆਪੇ ਲਿਆਵਾਂ ਜਾ ਕੇ। ਨਾਲੇ ਤੁਹਾਡੀ ਕਿਹੜੀ ਗੱਲ ਵਾ? ਕਿਸੇ ਨੇ ਮੂੰਹ ਉਧਰ ਨੂੰ ਚੁੱਕਿਆ ਵਾ, ਕਿਸੇ ਨੇ ਉਧਰ ਨੂੰ ਚੁੱਕਿਆ ਜਿਹਨੂੰ।
ਲਿਆ
Two one.
ਆਇਆ ਤੇ ਇਹ ਤੁਸੀਂ ਬੜੇ ਮੂੰਹ ਵੱਟੇ ਸਾਰਿਆਂ ਨੇ, ਜਿਹਨੂੰ ਬੁਲਾਈਦਾ ਵਾ ਉਹ ਇਦਾਂ ਔਖਾ ਹੀ ਹੁੰਦਾ ਵਾ।
ਅੱਛਾ।
ਮੈਂ ਕਿਹਾ ਵੀ ਮੈਂ ਕਿਹਾ ਵੀ ਜੇ ਤੂੰ ਕਿਸੇ ਨੂੰ ਪੁੱਛ ਕੇ ਜਾਂਦਾ।
Two one.
ਹਾਂਜੀ ਹਾਂਜੀ ਅੰਮੀ ਵਧੀਆ, ਤੁਸੀਂ ਦੱਸੋ ਆਪਣਾ। ਚਲੋ ਠੀਕ ਮੈਂ ਕਰੂੰ ਬਾਅਦ ਚ। ਓਕੇ ਓਕੇ।
ਕੀ ਜੀ ਬੋਲਿਓ।
ਚਲੋ ਠੀਕ ਆ ਅੰਮੀ, ਓਕੇ।
ਕਿਹਦਾ ਆਉਣ ਡਿਆ ਸੀ?
ਨਹੀਂ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ, ਮੰਮੀ ਫੋਨ ਕਰਨ ਦੇ ਸੀ।
ਵਨ।
ਮੇਰੀ ਸੁਣੋ ਗੱਲ, ਮੈਂ ਕੰਮ ਕਰਨਾ ਜੇ ਆਪਣੀ ਮਰਜ਼ੀ ਨਾਲ।
ਹੈਲੋ।
Hello hello.
ਉਹ ਮਹਾਰਾਜ।
ਰਮਨ ਵਿਹਲੀ ਹੋ ਕੇ ਬਹਿ ਗਈ ਲੱਗਦਾ, ਨਿੱਕੀ ਨੂੰ ਵਾਹਵਾ ਸੇਵਾ ਕਰਦੀ ਹੈ ਤੇਰੀ।
ਆਹੋ, ਮੇਰੀ ਤਾਂ ਬਹੁਤ ਕਰਦੀ, ਤੁਸੀਂ ਵੀ ਕਰਵਾ ਲਓ।
ਮੁੰਡੇ ਨੇ ਕੀਤੀ ਆ ਮਨ ਮਰਜ਼ੀ ਤੇ ਅਸੀਂ ਹੁਣ।
ਮੁੰਡੇ ਦਾ ਹੀ ਬੇੜਾ ਗਰਕਿਆ ਵਾ ਕਿ ਆਂਦਾ ਸੀ ਮੈਂ ਮਾਰੀ ਚੱਲਿਆ ਵਾਂ।
Two one.
ਮੁੰਡੇ ਦਾ ਹੀ ਬੇੜਾ ਗਰਕਿਆ ਵਾ ਕਿ ਕਹਿੰਦਾ ਸੀ ਮੈਂ ਮਾਰੀ ਚੱਲਿਆ ਵਾਂ।
ਚਲੋ ਜੀ।
Two one.
ਮੁੰਡਾ ਉਦੋਂ ਆਂਦਾ ਸੀ ਵੀ ਮੈਂ ਕਰਾਉਣਾ ਹੀ ਉਹਦੇ ਨਾਲ ਵਾ, ਮੰਮੀ ਪਰਿਵਾਰ ਬੜਾ ਵਧੀਆ, ਕੁੜੀ ਬੜੀ ਚੰਗੀ ਆ। ਮੈਨੂੰ ਕੀ ਪਤਾ ਸੀ ਵੀ ਆਹ ਉਹਨੇ ਕੰਮ ਕਰਨੇ ਸਾਡੇ ਘਰ ਆਣ ਕੇ।
ਲਾ ਮੁੜ ਕੇ ਤੰਗ ਬੜਾ ਕਰਦੀ ਆ।
ਤੇ ਜੋਬਨ ਹੁਣੀ?
ਉਹ ਵੇਲੀ ਗਏ ਚਾ।
ਓ ਸੜਾ, ਜਦੋਂ ਇਹਨਾਂ ਫੋਨ ਕਰਨਾ ਤੁਸੀਂ ਕਹਿਣਾ ਰੁਪਿੰਦਰ ਦਾ ਫੋਨ, ਹੈਲੋ, ਹਾਂ ਪੁੱਤ ਕੀ ਗੱਲ ਹੋਈ ਆ? ਤੁਸੀਂ ਕਹਿਣਾ ਮੈਂ ਗੱਲ ਕੀ ਹੋਣੀ ਆ, ਮੈਂ ਤੇ ਨਾ ਇਹਨਾਂ ਦੀਆਂ ਗੱਲਾਂ ਸੁਣ ਸੁਣ ਸ਼ਦੈਣ ਹੋ ਗਈ ਆ, ਸਵੇਰੇ ਸਵੇਰੇ ਉੱਠ ਕੇ ਡਹਿ ਪੈਂਦੇ ਆ ਹਨਾ।
ਹਾਂਜੀ ਹਾਂਜੀ।
ਬੰਦਾ ਬੰਦਾ ਪੁੱਛੇ ਵੀ ਠੰਡ ਵਾ ਇੰਨੀ ਹੁਣ,
ਮੰਦਾ ਮੰਦਾ ਪੁੱਛੇ ਬੰਦਾ।
ਮੰਦਾ ਚੰਗਾ ਬੰਦਾ ਪੁੱਛੇ ਵੀ ਠੰਡ ਇੰਨੀ ਆ, ਸਵੇਰੇ ਸਵੇਰੇ ਤੁਸੀਂ ਰਜਾਈਆਂ 'ਚ ਬੈਠੋ, ਦਿਨੇ ਉੱਠ ਕੇ ਕੰਮ ਕਰ ਲਾਂਗੇ।
ਹੂੰ ਹੂੰ ਹੂੰ।
ਠੀਕ ਹੈ ਭੈਣ ਜੀ, ਇਹ ਠੀਕ ਹੈ ਭਾਬੀ।
ਬਿਲਕੁਲ ਜੀ, ਇਹ ਹੈ ਨਾ।
ਤੇ ਤੁਸੀਂ ਇਹਦੇ ਬਾਰੇ ਗੱਲਾਂ ਕਰਨੀਆਂ ਵਾ ਵੀ ਇਹ ਬੜੀ ਸੁੱਖ ਦੇ ਕੰਮ ਕਰਦੇ ਆ ਤੇ ਇਹ ਮਤਲਬ ਸਾਡੇ ਇੱਥੇ ਚੰਗਾ ਸੀਗਾ, ਅਸੀਂ ਤਿੰਨੇ ਜਾਣੇ ਆਰਾਮ ਨਾਲ ਕਹਿੰਦੇ, ਇੱਥੇ ਟੱਬਰ ਹੀ ਬੜਾ ਵੱਡਾ ਵਾ, ਮੇਰਾ ਤਾਂ ਜੀ ਕਰਦਾ ਵਾ ਵੀ ਇਹਨਾਂ ਤੋਂ ਵੱਖਰੇ ਹੋ ਕੇ ਰਹੀਏ ਕਿਤੇ। ਠੀਕ ਆ, ਇੰਨੀ ਗੱਲ ਵਿੱਚ ਜ਼ਰੂਰ ਮੈਂਸ਼ਨ ਕਰਨੀ।
ਤੇ ਮੈਂ ਮਤਲਬ ਕੀ ਸਮਝਾਉਣਾ ਕਿ ਜਾਂ ਕਹਿਣਾ ਕਿ ਵੱਖਰੇ ਵੱਖਰੇ।
ਤੁਸੀਂ ਕਹਿਣਾ ਪੁੱਤ ਵੇਖ ਹੁਣ ਤੂੰ ਉੱਥੇ ਰਹਿਣ ਡਈ ਆ, ਜਿੱਦਾਂ ਤੇਰਾ ਦਿਲ ਕਰਦਾ ਨਾ ਉਦਾਂ ਕਰਿਆ ਕਰ, ਠੀਕ ਹੈ ਨਾ, ਪਰ ਆਪਣੀ ਜਠਾਣੀ ਦੀ ਗੱਲਾਂ ਸੁਣਨ ਦੀ ਲੋੜ ਨਹੀਂ ਹੈਗੀ, ਨਾ ਆਪਣੀ ਸੱਸ ਦੀਆਂ, ਠੀਕ ਹੈ ਨਾ।
ਹੂੰ ਹੂੰ। ਠੀਕ।
ਹਾਂ ਤੂੰ ਤੇ ਲਵਲੀ ਬਸ ਆਪਣਾ ਆਰਾਮ ਨਾਲ ਸੈੱਟ ਰੱਖੋ ਆਪਣਾ ਕੰਮ, ਬਾਕੀ ਨਹੀਂ ਕੋਈ ਗੱਲ। ਇਹ ਇੱਧਰੋਂ ਤੁਹਾਡਾ ਵੀ ਰਿਕਾਰਡ ਕਰਾਉਣਾ ਵਾ, ਉਧਰੋਂ ਮੁੜ ਕੇ ਭਾਬੀ ਦੇ ਅਸੀਂ ਵੱਖਰੇ ਸ਼ੋਟ ਲੈਣੇ ਆ, ਉਹ ਬਾਅਦ ਚ ਕਰ ਲਾਂਗੇ। ਸਿਰਫ ਇੱਧਰੋਂ ਪਹਿਲਾਂ ਤੁਹਾਡੀ ਫੋਨ ਕਰਨ ਦੀ, ਅਸਲ 'ਚ ਤੁਸੀਂ ਫੋਨ ਕਰਨਾ ਵਾ ਤੇ ਉਹ ਤੁਹਾਡੀ ਫੇਰ ਰਿਕਾਰਡਿੰਗ ਕਰਾਉਣੀ ਆ ਪਹਿਲਾਂ, ਠੀਕ ਹੈ ਤੁਸੀਂ?
ਨਹੀਂ, ਮੈਂ ਹੁਣ ਗੱਲ ਕਰਾਂ ਫੋਨ ਤੇ?
ਹਾਂਜੀ, ਅਸਲ 'ਚ ਫੋਨ ਕਰਨਾ ਵਾ ਤੁਸੀਂ, ਠੀਕ ਹੈ।
ਤੁਹਾਡੇ ਕੋਲ ਹੈਗਾ ਨੰਬਰ ਮੇਰਾ?
Two one.
ਚੱਲ ਜਾ ਬਾਹਰ ਆ ਭੈਣ ਜੀ, ਇਹਦੇ ਵਿੱਚ ਚਪੇੜਾਂ ਵੱਜਣ ਵਾਲੀਆਂ ਸੀ।
ਮੈਂ
ਸਾਇਲੈਂਟ ਲੱਗਾ ਹੈ ਘਰੇ।
ਸਾਇਲੈਂਟ ਲੱਗਾ ਸੀ ਨਾ।
ਭਾਬੀ ਜੀ ਦੁਬਾਰਾ ਕਰਿਓ, ਕੱਟ ਕੇ ਦੁਬਾਰਾ ਕਰਿਓ।
ਸਾਇਲੈਂਟ ਲੱਗਾ ਸੀ।
ਆ ਮਾਮਾ ਆਪ ਹੀ ਹੱਸਿਆ।
Thank you, thank you.
ਸਾਇਲੈਂਟ ਲੱਗਾ ਸੀ।
Two one.
Rupinder ਦਾ ਫੋਨ ਫੇਰ ਆ ਗਿਆ। ਹੈਲੋ। ਹਾਂ ਰੁਪਿੰਦਰ, ਫੇਰ ਫੋਨ ਕਰਤਾ, ਕੀ ਗੱਲ, ਠੀਕ ਠਾਕ ਹੈ?
ਕੱਟ ਲਾ।
ਹਾਂ। ਕਿਉਂ, ਦਿਮਾਗ ਕਿਹੜੀ ਗੱਲੋਂ ਖਰਾਬ ਕੀਤਾ ਉਹਨਾਂ ਨੇ?
Two one.
Rupinder ਦਾ ਫੋਨ ਦੁਬਾਰਾ ਆ ਗਿਆ ਹੈ। ਹੈਲੋ।
ਹੈਲੋ।
ਰੁਪਿੰਦਰ, ਕੀ ਗੱਲ, ਫੇਰ ਫੋਨ ਕਰਤਾ, ਕੀ ਗੱਲ ਹੈ?
ਕਰਿਆ ਜਾਂਦਾ ਹੈਗਾ।
ਕੱਟ ਲਾ।
ਮ- ਮੇਰੀ ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਰਮਨ।
Two one.
Two one.
ਬਣਾਈ ਚਾਹ?
ਹਾਂਜੀ ਬਣ ਲੈ ਲਓ।
ਲੈ ਮੈਨੂੰ ਤਾਂ ਦੇ ਇੱਕ ਕੱਪ ਪਹਿਲਾਂ। ਮੰਮੀ ਨੇ ਕਿੱਥੇ ਆ?
ਮੰਮੀ ਵੀ ਅੰਦਰ ਹੀ ਬੈਠੇ ਆ। ਆਪਣੀਆਂ ਸਲਾਹਾਂ ਨਾ ਕੀਤਾ, ਮੈਂ ਕਰਨਾ ਹੀ ਕਰਨਾ, ਤੇ ਹੁਣ ਤੁਸੀਂ ਜਾਂਦੇ ਹੋ ਤਾਂ ਵੀ ਨਹੀਂ ਪੁੱਛ ਕੇ ਜਾਂਦੇ, ਸਾਡੀ ਕਿਹੜੀ ਜ਼ਿੰਮੇਵਾਰੀ ਇਹ 'ਚ ਕੋਈ?
ਕੱਟ ਲਈ।
Two one.
Sorry.
Two one.
Mummy ਦੇ ਮੰਮੀ ਡੇ
ਚਲਾ ਚਾਹ।
Two one.
Mummy ਵੀ ਡੇ ਹੀ ਕਹਿਣ ਰੁਪਏ ਇਹ ਕੀ ਹੁੰਦਾ?
ਹੱਦ ਹੋ ਗਈ ਯਾਰ, ਮੈਂ ਚੁੱਪ ਕਰਕੇ ਖਲੋਤਾ ਵਾਂ।
ਸਿੱਧਾ ਅਗਲੇ ਤੇ ਅਗਲਾ ਤੇ ਕਰਦੇ।
ਲੈ ਬੰਦਾ ਨਾ ਇਦਾਂ ਵੇਖਿਓ ਨਾ। ਅੱਛਾ ਅੱਛਾ, ਮੰਮੀ ਡੇ ਕਹਿਣਾ ਅੱਛਾ।
ਤੇ ਆਉਂ ਕੀ ਹੁੰਦਾ?
ਹੱਦ ਹੋ ਗਈ।
ਐਵੇਂ ਕੀ?
ਮੈਂ ਉੱਲੂ।
ਹੁਣ ਨਾ ਕਰਿਓ ਪਲੀਜ਼ ਭਾਜੀ, ਹੁਣ ਬਸ ਲਾਸਟ।
ਲਾਸਟ ਤੇ ਜਦੋਂ ਭਾਜੀ ਕੋਈ ਗਲਤੀ ਹੋਈ ਤੇ ਉਦੋਂ ਤੇ ਵਾਲ ਪੱਟਣ ਪੈਂਦੇ ਸੀ ਸਭ ਜਣੇ।
ਤੁਸੀਂ ਹੱਸੀ ਜਾਂਦੇ ਜੇ ਨਾ ਤੁਸੀਂ, ਪਰ ਹੁਣ ਚੁੱਪ ਨਹੀਂ ਕਰਨੇ।
ਨਹੀਂ, ਪਰ ਮੈਂ ਆਪਣੇ ਸੀਨ 'ਚ ਨਹੀਂ ਹੱਸਦਾ, ਆਪਣੇ ਸੀਨ 'ਚ ਨਹੀਂ ਮੈਂ ਹੱਸਦਾ।
ਹੂੰ ਹਸਾਉਂਦੇ ਜੇ ਨਾ।
ਹੁਣ ਕਿਹੜਾ ਸੀਨ ਵਾ?
ਮੇਰੇ ਬਲੂਪਰ ਸਭ ਤੋਂ ਘੱਟ ਹੁੰਦੇ, ਵੇਖ ਲੈ ਭਾਵੇਂ।
ਕੋਈ ਗੱਲ ਨਹੀਂ, ਬਲੂਪਰਾਂ ਦੇ ਨਾਲ ਹੀ ਦੁਨੀਆ ਚੱਲਦੀ ਹੈ।
Two one.
Mummy ਵੀ ਤੇ ਇਹੀ ਕਹਿਣ ਰੁਪਿੰਦਰ ਵੱਲੋਂ ਹੀ ਵੀ ਰੁਪਿੰਦਰ ਦੀਦੀ ਨਿਕਲ ਚੱਲਿਆ ਤੇ ਮੈਂ ਵੱਲ ਲਿਆ ਗੱਲ।
ਡੇਢ ਸੌ ਅੱਗੇ, ਡੇਢ ਸੌ ਅੱਗੇ, ਡੇਢ ਸੌ।
ਚਲੋ ਚਲੋ।
ਚੱਲ ਯਾਰ ਕਰਾ ਸੀ।
Two one.
Mummy ਵੀ ਆਏ ਸੀ ਤੇ ਕਹਿੰਦੇ ਸੀ ਵੀ ਰੁਪਿੰਦਰ ਆਉਂਦਿਆਂ ਹੀ ਲੰਮੇ ਪੈ ਗਈ ਆ, ਤੇ ਠਾਲਣ ਵੀ ਗਏ ਪਰ ਉਹਨੇ ਨਾ ਕਰਤੀ ਅੱਗੋਂ, ਤੇ ਕਹਿੰਦੀ ਸੀ ਵੀ ਮੈਂ ਨਹੀਂ ਕਰਨਾ, ਜੋਤ ਨੂੰ ਕਹਿ ਦੋ ਆਪੇ ਕਰ ਲਊਗੀ ਕੰਮ।
ਤੇ ਮੰਮੀ ਤੇ ਕਿਉਂ ਨਹੀਂ ਆਈ? ਵੇਖ ਲੈ, ਮੰਮੀ ਦੀ ਗੱਲ ਕੋਈ ਟਾਲਦਾ ਨਹੀਂ ਹੁੰਦਾ ਅੱਗੇ, ਤੇ ਹੁਣ ਵੇਖ ਲੈ ਆਪਣੀਆਂ ਮਰਜ਼ੀਆਂ ਕਰਨ ਡਿਆ ਵੇ ਸਰ ਜਣੇ। ਪਹਿਲਾਂ ਵਾਲੀ ਗੱਲ ਥੋੜੀ ਰਹਿੰਦੀ ਹੈ।
ਹੂੰ।
ਮੇਰੀ ਗੱਲ ਸੁਣੋ, ਧਾਰਾਂ ਕੱਢਣੀਆਂ ਵਾ ਤੇ ਜਾ ਕੇ ਜਾ ਫੀਡ ਲੈ ਦੇ ਦੋ ਬੋਰੀਆਂ।
ਉਹ ਲੈ ਆਵਾਂਗੇ ਬਾਅਦ ਚ ਯਾਰ, ਠੰਡ ਬੜੀ ਆ ਜੀ।
ਕੱਢ ਲਈ ਯਾਰ। ਮੇਰੀ ਗੱਲ ਸੁਣ, ਰਾਤੀ ਤੇ ਤੂੰ ਕਹਿਣ ਡਿਆ ਵੀ ਮੇਰੇ ਨਾਲ ਸਾਰੇ ਗੁੱਸੇ ਰਹਿੰਦੇ ਆ, ਤੇ ਜਦੋਂ ਕੰਮ ਕਹੀਦਾ ਉਦੋਂ ਨਾ ਕਰ ਦਿੰਦੇ ਆ।
ਤੂੰ ਇਹ ਨਹਾਉਣਾ ਧੋਣਾ ਵਾ, ਜਾ ਲੈ ਆਵਾਂ ਤੂੰ ਜਾ ਕੇ।
ਆਹ ਨਹਾਉਣਾ ਧੋਣਾ ਵਾ, ਮੈਂ ਤੇ ਲਿਆਉਣੀ ਆ ਫਿਰ ਫਸੇ ਨੇ।
ਆ ਤੇ ਲੈ ਆਵਾ ਫਿਰ, ਰੌਲਾ ਕਾਹਦਾ ਵਾ? ਤੇ ਲੈ ਆਵਾ ਫਿਰ, ਰੌਲਾ ਕਾਹਲੀ ਪਾਇਆ ਵਾ?
ਤੇ ਹੱਸਣ ਕਿਉਂ ਡਿਆ ਵਾ? ਆ ਘਰ ਦੇ ਰੌਲੀ ਪਾਈ ਹੁੰਦੀ।
ਲੈ ਆਓ ਫਿਰ, ਰੌਲਾ ਕਾਹਦਾ ਵਾ? ਐਵੇਂ ਉਹ ਗੱਲ।
ਅੱਗੇ ਦੂਜੀ ਗੱਲ ਕਿਹਨੇ ਕਹਿਣੀ ਵੀ?
ਫਿਰ ਲੈ ਆਵਾ ਆਪੇ, ਰੌਲਾ ਕਾਹਦਾ ਵਾ? ਮੈਂ ਤੇ ਜਾ ਯਾਰ, ਆਪੇ ਫਿਰ ਜਾ ਕੇ ਲਿਆਵਾ, ਮੈਨੂੰ ਕੱਲ ਹੀ ਕਹਿਣਾ ਹੁੰਨਾ ਤੇ ਰੌਲਾ ਤੁਸੀਂ ਕੱਲ ਹੀ ਪਾਉਂਦੇ ਹੁੰਦੇ ਜੇ ਫਿਰ, ਐਵੇਂ ਉਹ ਗੱਲ।
ਨਹੀਂ, ਮੇਰੀ ਗੱਲ ਸੁਣ, ਰਾਤੀ ਤੇਰੀਆਂ ਗੱਲਾਂ ਹੋਰ ਹੀ, ਦਿਨੇ ਤੇਰੀਆਂ ਗੱਲਾਂ ਹੋਰ ਵਾ। ਤੇਰੀ ਆਪਣੀ ਜ਼ਬਾਨ ਹੈਗੀ ਕੋਈ ਕਿ ਨਹੀਂ ਹੈਗੀ?
ਉਹ ਜ਼ਬਾਨ ਮੇਰੀ ਆਪਣੀ ਆ, ਤੁਹਾਨੂੰ ਕੂਨ ਦਾ ਨੀ ਗਾ ਪਤਾ ਲੱਗਦਾ ਜੋਬਨ ਸਿਆ।
ਦੁਬਾਰਾ ਕਰਾ
ਤੇ ਫਿਰ ਰੌਲਾ ਕੱਲ ਹੀ ਪਾਇਆ, ਆਪੇ ਲਿਆਵਾਂ ਜਾ ਕੇ। ਨਾਲੇ ਤੁਹਾਡੀ ਕਿਹੜੀ ਗੱਲ ਵਾ, ਕਿਸੇ ਨੇ ਮੂੰਹ ਉਧਰ ਨੂੰ ਚੁੱਕਿਆ ਵਾ, ਕਿਸੇ ਨੇ ਉਧਰ ਨੂੰ ਚੁੱਕਿਆ ਜਿਹਨੂੰ।
ਲਿਆ
Two one.
ਆਇਆ ਤੇ ਇਹ ਤੁਸੀਂ ਬੜੇ ਮੂੰਹ ਵੱਟੇ ਸਾਰਿਆਂ ਨੇ, ਜਿਹਨੂੰ ਬੁਲਾਈਦਾ ਵਾ ਉਹ ਇਦਾਂ ਔਖਾ ਹੀ ਹੁੰਦਾ ਵਾ।
ਅੱਛਾ।
ਮੈਂ ਕਿਹਾ ਵੀ ਮੈਂ ਕਿਹਾ ਵੀ ਜੇ ਤੂੰ ਕਿਸੇ ਨੂੰ ਪੁੱਛ ਕੇ ਜਾਂਦਾ।
Two one.
ਵਨ।
ਹਾਂਜੀ ਹਾਂਜੀ ਅੰਮੀ ਵਧੀਆ, ਤੁਸੀਂ ਦੱਸੋ ਆਪਣਾ। ਚਲੋ ਠੀਕ ਮੈਂ ਕਰੂੰ ਬਾਅਦ ਚ। ਓਕੇ ਓਕੇ।
ਕੀ ਜੀ ਬੋਲਿਓ।
ਚਲੋ ਠੀਕ ਆ ਅੰਮੀ, ਓਕੇ।
ਕਿਹਦਾ ਆਉਣ ਡਿਆ ਸੀ?
ਨਹੀਂ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ, ਮੰਮੀ ਫੋਨ ਕਰਨ ਦੇ ਸੀ।
ਵਨ।
ਮੇਰੀ ਸੁਣੋ ਗੱਲ, ਮੈਂ ਕੰਮ ਕਰਨਾ ਜੇ ਆਪਣੀ ਮਰਜ਼ੀ ਨਾਲ।
ਹੈਲੋ।
Hello hello.
ਉਹ ਮਹਾਰਾਜ, two one.
Raman, ਵਿਹਲੀ ਹੋ ਕੇ ਬਹਿ ਗਈ ਲੱਗਦਾ, ਨਿੱਕੀ ਨੂੰ ਵਾਹਵਾ ਸੇਵਾ ਕਰਦੀ ਹੈ ਤੇਰੀ।
ਆਹੋ, ਮੇਰੀ ਤਾਂ ਬਹੁਤ ਕਰਦੀ, ਤੁਸੀਂ ਵੀ ਕਰਵਾ ਲਓ।
ਮੁੰਡੇ ਨੇ ਕੀਤੀ ਆ ਮਨ ਮਰਜ਼ੀ ਤੇ ਅਸੀਂ ਹੁਣ।
ਮੁੰਡੇ ਦਾ ਹੀ ਬੇੜਾ ਗਰਕਿਆ ਵਾ ਕਿ ਆਂਦਾ ਸੀ ਮੈਂ ਮਾਰੀ ਚੱਲਿਆ ਵਾਂ।
Two one.
ਮੁੰਡੇ ਦਾ ਹੀ ਬੇੜਾ ਗਰਕਿਆ ਵਾ ਕਿ ਕਹਿੰਦਾ ਸੀ ਮੈਂ ਮਾਰੀ ਚੱਲਿਆ ਵਾਂ।
ਚਲੋ ਜੀ।
Two one.
ਮੁੰਡਾ ਉਦੋਂ ਆਂਦਾ ਸੀ ਵੀ ਮੈਂ ਕਰਾਉਣਾ ਹੀ ਉਹਦੇ ਨਾਲ ਵਾ, ਮੰਮੀ ਪਰਿਵਾਰ ਬੜਾ ਵਧੀਆ, ਕੁੜੀ ਬੜੀ ਚੰਗੀ ਆ। ਮੈਨੂੰ ਕੀ ਪਤਾ ਸੀ ਵੀ ਆਹ ਉਹਨੇ ਕੰਮ ਕਰਨੇ ਸਾਡੇ ਘਰ ਆਣ ਕੇ।
ਲਾ ਮੁੜ ਕੇ ਤੰਗ ਬੜਾ ਕਰਦੀ ਆ।
ਤੇ ਜੋਬਨ ਹੁਣੀ?
ਉਹ ਵੇਲੀ ਗਏ ਚਾ।
ਓ ਸੜਾ, ਜਦੋਂ ਇਹਨਾਂ ਫੋਨ ਕਰਨਾ ਤੁਸੀਂ ਕਹਿਣਾ ਰੁਪਿੰਦਰ ਦਾ ਫੋਨ, ਹੈਲੋ, ਹਾਂ ਪੁੱਤ ਕੀ ਗੱਲ ਹੋਈ ਆ? ਤੁਸੀਂ ਕਹਿਣਾ ਮੈਂ ਗੱਲ ਕੀ ਹੋਣੀ ਆ, ਮੈਂ ਤੇ ਨਾ ਇਹਨਾਂ ਦੀਆਂ ਗੱਲਾਂ ਸੁਣ ਸੁਣ ਸ਼ਦੈਣ ਹੋ ਗਈ ਆ, ਸਵੇਰੇ ਸਵੇਰੇ ਉੱਠ ਕੇ ਡਹਿ ਪੈਂਦੇ ਆ, ਹਨਾ?
ਹਾਂਜੀ ਹਾਂਜੀ।
ਬੰਦਾ ਬੰਦਾ ਪੁੱਛੇ ਵੀ ਠੰਡ ਵਾ ਇੰਨੀ ਹੁਣ,
ਮੰਦਾ ਮੰਦਾ ਪੁੱਛੇ ਬੰਦਾ।
ਮੰਦਾ ਚੰਗਾ, ਬੰਦਾ ਪੁੱਛੇ ਵੀ ਠੰਡ ਇੰਨੀ ਆ, ਸਵੇਰੇ ਸਵੇਰੇ ਤੁਸੀਂ ਰਜਾਈਆਂ 'ਚ ਬੈਠੋ, ਦਿਨੇ ਉੱਠ ਕੇ ਕੰਮ ਕਰ ਲਾਂਗੇ।
ਹੂੰ ਹੂੰ ਹੂੰ।
ਠੀਕ ਹੈ ਭੈਣ ਜੀ, ਇਹ ਠੀਕ ਹੈ ਬੱਬੀ?
ਡੇਢ ਸੌ ਰੁਪਇਆ ਲੈ ਲੈਣਾ।
ਤੇ ਤੁਸੀਂ ਇਹਦੇ ਬਾਰੇ ਗੱਲਾਂ ਕਰਨੀਆਂ ਵਾ ਵੀ ਇਹ ਬੜੀ ਸੁੱਖ ਦੇ ਕੰਮ ਕਰਦੇ ਆ, ਤੇ ਇਹ ਮਤਲਬ ਸਾਡੇ ਇੱਥੇ ਚੰਗਾ ਸੀਗਾ, ਅਸੀਂ ਤਿੰਨੇ ਜਾਣੇ ਆਰਾਮ ਨਾਲ ਕਹਿੰਦੇ, ਇੱਥੇ ਟੱਬਰ ਹੀ ਬੜਾ ਵੱਡਾ ਵਾ, ਮੇਰਾ ਤਾਂ ਜੀ ਕਰਦਾ ਵਾ ਵੀ ਇਹਨਾਂ ਤੋਂ ਵੱਖਰੇ ਹੋ ਕੇ ਰਹੀਏ ਕਿਤੇ। ਠੀਕ ਆ, ਇੰਨੀ ਗੱਲ ਵਿੱਚ ਜ਼ਰੂਰ ਮੈਂਸ਼ਨ ਕਰਨੀ।
ਤੇ ਮੈਂ ਮਤਲਬ ਕੀ ਸਮਝਾਉਣਾ ਕਿ ਜਾਂ ਕਹਿਣਾ ਕਿ ਵੱਖਰੇ ਵੱਖਰੇ।
ਤੁਸੀਂ ਕਹਿਣਾ ਪੁੱਤ ਵੇਖ ਹੁਣ ਤੂੰ ਉੱਥੇ ਰਹਿਣ ਡਈ ਆ, ਜਿੱਦਾਂ ਤੇਰਾ ਦਿਲ ਕਰਦਾ ਨਾ ਉਦਾਂ ਕਰਿਆ ਕਰ, ਠੀਕ ਹੈ ਨਾ?
ਹੂੰ ਹੂੰ।
ਪਰ ਆਪਣੀ ਜਠਾਣੀ ਦੀ ਗੱਲਾਂ ਸੁਣਨ ਦੀ ਲੋੜ ਨਹੀਂ ਹੈਗੀ, ਨਾ ਆਪਣੀ ਸੱਸ ਦੀਆਂ, ਠੀਕ ਹੈ ਨਾ?
ਠੀਕ।
ਹਾਂ, ਤੂੰ ਤੇ ਲਵਲੀ ਬਸ ਆਪਣਾ ਆਰਾਮ ਨਾਲ ਸੈੱਟ ਰੱਖੋ ਆਪਣਾ ਕੰਮ, ਬਾਕੀ ਨਹੀਂ ਕੋਈ ਗੱਲ। ਇਹ ਇੱਧਰੋਂ ਤੁਹਾਡਾ ਵੀ ਰਿਕਾਰਡ ਕਰਾਉਣਾ ਵਾ, ਉਧਰੋਂ ਮੁੜ ਕੇ ਭਾਬੀ ਦੇ ਅਸੀਂ ਵੱਖਰੇ ਸ਼ਾਟ ਲੈਣੇ ਆ, ਉਹ ਬਾਅਦ ਚ ਕਰ ਲਾਂਗੇ। ਸਿਰਫ ਇੱਧਰੋਂ ਪਹਿਲਾਂ ਤੁਹਾਡੀ ਫੋਨ ਕਰਨ ਦੀ, ਅਸਲ 'ਚ ਤੁਸੀਂ ਫੋਨ ਕਰਨਾ ਵਾ ਤੇ ਉਹ ਤੁਹਾਡੀ ਫਿਰ ਰਿਕਾਰਡਿੰਗ ਕਰਾਉਣੀ ਆ ਪਹਿਲਾਂ, ਠੀਕ ਹੈ ਤੁਸੀਂ?
ਨਹੀਂ, ਮੈਂ ਹੁਣ ਗੱਲ ਕਰਾਂ ਫੋਨ ਤੇ?
ਹਾਂਜੀ, ਅਸਲ 'ਚ ਫੋਨ ਕਰਨਾ ਵਾ ਤੁਸੀਂ, ਠੀਕ ਹੈ?
ਤੁਹਾਡੇ ਕੋਲ ਹੈਗਾ ਨੰਬਰ ਮੇਰਾ?
Two one.
ਚੱਲ ਜਾ ਬਾਹਰ ਆ ਭੈਣ ਜੀ, ਇਹਦੇ ਵਿੱਚ ਚਪੇੜਾਂ ਵੱਜਣ ਵਾਲੀਆਂ ਸੀਗੀਆਂ।
ਮੈਂ
ਸਾਇਲੈਂਟ ਲੱਗਾ ਹੈ ਘਰੇ।
ਸਾਇਲੈਂਟ ਲੱਗਾ ਸੀ ਨਾ।
ਭਾਬੀ ਜੀ ਦੁਬਾਰਾ ਕਰਿਓ, ਕੱਟ ਕੇ ਦੁਬਾਰਾ ਕਰਿਓ।
ਸਾਇਲੈਂਟ ਲੱਗਾ ਸੀ।
ਹੱਸਾ ਮਾਮਾ ਆਪ ਹੀ ਹੱਸਿਆ।
Thank you, thank you.
ਸਾਇਲੈਂਟ ਲੱਗਾ ਸੀ।
Two one.
Rupinder ਦਾ ਫੋਨ ਫੇਰ ਆ ਗਿਆ। ਹੈਲੋ। ਹਾਂ ਰੁਪਿੰਦਰ, ਫੇਰ ਫੋਨ ਕਰਤਾ, ਕੀ ਗੱਲ, ਠੀਕ ਠਾਕ ਹੈ?
ਕੱਟ ਲਾ,
ਹਾਂ। ਕਿਉਂ, ਦਿਮਾਗ ਕਿਹੜੀ ਗੱਲੋਂ ਖਰਾਬ ਕੀਤਾ ਉਹਨਾਂ ਨੇ?
Two one.
Rupinder ਦਾ ਫੋਨ ਦੁਬਾਰਾ ਆ ਗਿਆ ਹੈ। ਹੈਲੋ।
ਹੈਲੋ।
ਰੁਪਿੰਦਰ, ਕੀ ਗੱਲ, ਫੇਰ ਫੋਨ ਕਰਤਾ, ਕੀ ਗੱਲ ਹੈ?
ਕਰਿਆ ਜਾਂਦਾ ਹੈਗਾ।
ਕੱਟ ਲਾ।
ਮ- ਮੇਰੀ ਹੈਲੋ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਰਮਨ।